ਹਾਂਜੀ।
ਇੰਨਾ ਦੁਖੀ ਸੀ ਅੰਦਰੋਂ, ਇੰਨਾ ਟੁੱਟਿਆ ਹੋਇਆ ਸੀਗਾ, ਕਹਿੰਦਾ ਮੈਨੂੰ ਆਹ ਅਸਲਾ ਮਿਲਿਆ, ਮੈਨੂੰ ਆਹ ਅਸਲਾ ਮਿਲਿਆ।
ਅਸੀਂ ਬਹੁਤ ਕਮਾਵਾਂ ਦੇ ਤੁਸੀਂ ਸਾਡੇ ਪਿੰਡ ਦੇ ਵਿੱਚ ਵੇਖ ਲਓ ਕੀ ਬਣਿਆ ਹੈ।
ਕੋਈ ਵੀ
ਛੱਪੜ ਦਾ ਪਾਣੀ ਸਾਡੇ ਗੁਰਦੁਆਰੇ 'ਚ ਜਾਂਦਾ ਪਿਆ ਹੈ।
ਮਾਤਾ ਜੀ, ਮੈਂ ਹਾਂ
ਜੇ ਸਾਡੇ ਪਿੰਡ 'ਚ ਕੋਈ ਲਾਈਟ ਲੱਗੀ ਹੈ, ਸਾਨੂੰ ਉਹ ਵੀ ਦੱਸਣ। ਜਿਹੜਾ ਕੋਈ ਸਾਡੇ ਬੱਚਿਆਂ ਵਾਸਤੇ ਸਕੂਲ ਬਣਿਆ, ਉਹ ਵੀ ਸਾਨੂੰ ਵਿਖਾਉਣ। ਜੇ ਕੋਈ ਹਸਪਤਾਲ ਸਰਕਾਰੀ ਬਣਿਆ, ਸਾਨੂੰ ਉਹ ਵੀ ਵਿਖਾਉਣ।
ਉਹੀ ਗੱਲ ਹੈ।
ਇਹਨਾਂ ਨੇ ਆਪਦੀਆਂ ਕੋਠੀਆਂ ਛੱਤ ਲਈਆਂ, ਸ਼ੈੱਡ ਪਾ ਲਏ ਨੇ।
ਚਾਲੀ ਸਾਲ ਹੋ ਗਏ, ਚਾਲੀ ਸਾਲਾਂ 'ਚ ਕੀ ਕੀਤਾ
ਸਾਡੇ ਮੂੰਹ ਤੇ ਹੁਣ ਕਮੋ ਸਾਰੇ।
ਇਹ ਜਿਹੜੀ ਰਾਜਨੀਤੀ ਹੋਈ ਹੈ ਨਾ, ਰਾਜਨੀਤੀ ਦਾ ਜਿਹੜਾ ਸ਼ਿਕਾਰ ਹੋਇਆ ਮੁੰਡਾ, ਸਾਡੇ ਤਾਂ ਅੰਦਰੋਂ ਜਿਹੜੇ ਲੂੰਦਰੇ ਫਿਰਦੇ ਗਏ।
ਹਾਂ, ਇਹਨਾਂ ਮਾਰਿਆ ਸਾਡਾ, ਇਹਨਾਂ
ਹੁਣ ਗੱਲ ਇਹ ਹੈ ਵੀ ਹਫ਼ਤੇ ਪਹਿਲਾਂ ਵੀ ਅਸੀਂ ਮਿਲੇ, ਇੰਨਾ ਦੁਖੀ ਸੀਗਾ, ਇੰਨਾ ਪਰੇਸ਼ਾਨ ਸੀਗਾ। ਜਦੋਂ ਪੁੱਛਦੇ ਸੀ, ਉਹ ਕਹਿੰਦੇ ਸ਼ਰਮਾ ਜੀ ਅਸੀਂ ਜਿੰਨੀ ਮਿਹਨਤ ਕੀਤੀ ਸਾਰੀ ਖੂਹ 'ਚ ਗਈ।
ਖੂਚ ਗਈ।
ਮੈਂ ਇੱਕ ਵਲੰਟੀਅਰ ਦੀ ਗੱਲ ਨਹੀਂ ਕਰਦਾ, ਗੁਰੂ ਸਾਹਿਬ 'ਚ ਜਿੰਨੇ ਲੋਕਾਂ ਨੇ ਸਪੋਰਟ ਕੀਤੀ ਹੈ ਐਮਐਲਏ, ਉਹ ਸਾਰੇ ਦੇ ਸਾਰੇ ਅੱਜ ਕਲਪੇ ਹੋਏ ਹੈ। ਆਹ ਆਹ ਵਾਕਿਆ ਵੇਖ ਕੇ ਸਾਡੇ ਅੰਦਰੋਂ ਮਨ ਕਿੰਨਾ ਖਰਾਬ ਹੋਇਆ।
ਯਾਰ? ਅਸੀਂ ਉੱਥੇ ਗਏ, ਸਾਡੀ ਬੇਇੱਜ਼ਤੀ ਕੀਤੀ ਇਹਨੇ।
ਹਾਂ, ਇਹ
ਸਾਡੇ
ਜੇ ਮੈਂਬਰ ਮੈਂਬਰ ਦੇ ਸਾਡੇ ਨਾਲ ਆਇਆ ਨਾ, ਤੇ ਮੈਂਬਰ ਸਾਡਾ ਆਹ
ਤੁਹਾਡੇ ਇਕੱਲੇ ਦੇ ਨਹੀਂ ਗਏ। ਹਾਂਜੀ,
ਇਹਨਾਂ ਨੇ ਪੈਸੇ ਉਧਰੋਂ ਖਾ ਕੇ ਤੇ ਉਧਰ ਹੋ ਗਏ, ਸਾਡੇ ਮੈਂਬਰ ਦੀ ਬੇਇੱਜ਼ਤੀ ਕਰਤੀ ਏ।
ਮੈਂਬਰ ਖਲੋਤਾ ਸਾਡਾ। ਹਾਂ, ਇਹਨੂੰ ਆਂਦਾ ਤੂੰ ਉਧਰੋਂ ਪੈਸੇ ਖਾ ਕੇ ਤੇ ਇੱਧਰ ਹੋ ਗਿਆ।
ਇਹਨੇ ਆਪ ਜਦੋਂ
ਕੌਣ ਕਹਿੰਦਾ ਹੈ?
ਮੈਨੂੰ
ਤੁਹਾਡੇ
ਕੌਣ?
ਫੌਜਾ ਉਹਨਾਂ ਨੇ ਆਖਿਆ ਮੁੰਡਿਆਂ ਇਹ ਆਂਦੇ ਇਹਨਾਂ ਸੁਣੀ ਕਿਤੋਂ ਗੱਲ, ਇਹਨਾਂ ਨਾਂ ਲੈਤਾ ਵੀ ਪੈਸੇ ਲਿਆ ਦੋ ਲੱਖ ਰੁਪਈਆ ਨਾ।
ਇਹੋ ਸਰਾਰੀ ਸਾਹਿਬ। ਹਾਂ ਹਾਂ ਆ ਵੇਖ,
ਕਿੰਨੇ ਕਿਹਾ ਤੁਹਾਨੂੰ?
ਇਹ ਮੈਂਬਰ ਪੰਚਾਇਤ ਹੈ ਜੀ,
ਉੱਥੇ ਇਹਨਾਂ ਦੇ ਸਾਰੇ ਐਮਐਲਏ ਨਹੀਂ ਸਾਰੇ ਬੈਠੇ ਸੀ ਉੱਥੇ।
ਤੁਹਾਨੂੰ ਕਿਹਾ ਕਿੰਨੇ ਪੈਸੇ ਖਾ ਗਏ?
ਇਹ ਉਹ ਮੁੰਡੇ ਦੂਜੇ ਜਿਹੜੇ ਸਾਡੀ ਵੱਢ ਪਾਰਟੀ ਦੇ ਕਮੋਰ ਸਿੱਖਾਂ ਦੇ ਮੁੰਡੇ ਕਰਾਵਾਂ ਸਿੱਖਾਂ ਦਾ, ਉਹਨਾਂ ਨਾਲ ਆ ਫੌਜਾ ਸਿੰਘ, ਉਹ ਵੀ ਇਹਨੇ ਦੋ ਲੱਖ ਰੁਪਈਆ ਲਾ ਕੇ ਇਹਨਾਂ ਨਾਲ ਜੁੜ ਗਿਆ ਤੇ ਰੁਪਈਆ ਇੱਕ ਨਹੀਂ ਲਿਆ ਆਪਾਂ।
ਰਾਤ ਦਾ ਮੁੱਕਿਆ ਫੋਨਾਂ ਤੇ ਸਭ ਨੂੰ ਖਬਰ ਅਪੜ ਗਈ, ਇਹਨਾਂ ਨੂੰ ਖਬਰ ਹੀ ਨਹੀਂ ਆਪਣੀ ਰਾਤ ਦੀ।
ਮੈਂ ਲੱਗਾ ਪਿੰਡ ਵਾਸਤੇ ਬਣੇ, ਕਾਹਦੇ ਵਾਸਤੇ? ਪਿੰਡ ਦਾ ਕੰਮ ਕਰਨ ਵਾਸਤੇ ਬਣੇ ਆ, ਨੁਕਸਾਨ ਕਰਨ ਵਾਸਤੇ ਨਹੀਂ ਬਣੇ।
ਜਦੋਂ ਬਾਰਾਂ ਵੱਜ ਗਏ ਨੇ ਉਦੋਂ ਸਾਡੀ ਲਾਸ਼ ਵੇਖਣ ਇੱਥੇ ਆ ਗਏ ਨੇ।
ਹੁਣ ਵੀ ਹੁਣ ਵੀ ਰਾਜਨੀਤੀ ਹੋ ਰਹੀ ਹੈ। ਅੰਦਰ ਬੈਠੇ ਅੰਦਰ ਬੈਠੇ
ਉਹ ਸਿਆਣਾ ਬੰਦਾ ਮਜਬੀ ਸਿੱਖ, ਉਹਨੇ ਮੰਨ ਲਓ ਪਿੰਡ ਦਾ ਸੋਚਿਆ, ਜੋ
ਮੈਂ ਪਿੰਡ ਦਾ ਥੋੜੇ
ਹੂੰ
ਰਲਿਆ ਤੇ ਉਹ ਮੰਨ ਲਓ ਪਿੰਡ ਦਾ ਸੋਚਣ ਵਾਸਤੇ ਰਲਿਆ ਵੀ ਭਾਈ ਮੰਨ ਲਓ ਨੁਕਸਾਨ ਨਾ ਕਰੀ।
ਕੰਮ ਚ ਲਾਈਏ, ਪਿੰਡ ਦਾ ਨੁਕਸਾਨ ਕਰਨ ਵਾਸਤੇ ਥੋੜ੍ਹੇ ਜੁੜੇ ਆ ਅਸੀਂ।
ਪੰਜ ਸਾਲ ਸਾਡਾ ਪਿਛਲੀ ਵਾਰੀ ਨੁਕਸਾਨ ਹੋਇਆ।
ਐਡਾ ਸ਼ੇਰ ਪੁੱਤ ਢਹਿ ਗਿਆ ਅੱਜ।
ਸਰਪੰਚੀ ਦਾ ਰੌਲਾ ਸੀ, ਕੀ ਸੀ?
ਹਾਂਜੀ,
ਹਾਂਜੀ, ਸਰਪੰਚੀ ਦਾ ਜੀ।
ਸਰਪੰਚੀ ਦਾ।
ਇਹ ਚੜੋ ਖਤੀ ਕਰਦੇ ਸੀ ਚਾਲੀਆਂ ਸਾਲਾਂ ਪਿੱਛੋਂ। ਸਾਡੇ ਪੁੱਤਾਂ ਨੂੰ ਸ਼ੌਂਕ ਸੀ, ਸਾਡੇ ਪੁੱਤਾਂ ਨੇ ਸਰਪੰਚੀ ਮੰਗੀ ਸੀ, ਅਸੀਂ ਝੋਲੀ ਕਰਕੇ ਇਹਨਾਂ ਕੋਲੋਂ ਸਰਪੰਚੀ ਮੰਗੀ ਏ।
ਗੁਰਦੁਆਰਾ ਸਾਹਿਬ ਜਾ ਕੇ ਅਸੀਂ ਤਿੰਨ ਦਿਨ ਅਸੀਂ ਤਿੰਨ ਦਿਨ ਕਰਦੇ ਰਹੇ।
ਕਰੋ।
ਕੋਈ ਚੱਕਰ ਨਹੀਂ ਸਾਨੂੰ, ਅਸੀਂ ਅੱਗੇ ਆ।
ਉਹ ਤੁਸੀਂ ਤਾਂ ਗੁਰੂਆਂ ਨੂੰ ਯਾਦ ਕਰੋ, ਸੱਚ ਲਈ ਉਹਨਾਂ ਨੇ ਆਪਣੇ ਸੀਸ ਲਵਾਤੇ ਸੀਗੇ ਤੇ
ਹਾਂਜੀ,
ਹਾਂ,
ਆਪਾਂ ਉਹਨਾਂ ਦੇ ਬੱਚੇ ਆ। ਜੇ ਆਪਾਂ ਬਸ ਉਹੀ
ਅਸੀਂ ਵੀ ਗੁਰੂ ਘਰ ਜਾ ਕੇ ਝੋਲੀ ਅੱਡੀ ਸੀ
ਹਾਂ,
ਤਾਂ
ਵੀ ਸਾਨੂੰ ਹੁਣ ਮੰਨ ਲਓ ਸਾਡਾ ਬਣਦਾ ਹੱਕ ਦਿਓ ਸਾਨੂੰ।
ਸਾਡੇ ਬੱਚਿਆਂ ਨੂੰ ਸਿਰਫ ਸ਼ੌਂਕ ਸੀ।
ਸਾਨੂੰ ਤਾਂ ਇਹ ਗੱਲ ਹੈ ਨਾ ਵੀ ਨਾਲੇ ਸਾਡਾ ਪੁੱਤ ਮਰ ਗਿਆ, ਨਾਲੇ ਗਿਆਰਾਂ ਵਜੇ ਦੀ ਗੱਲ ਹੈ।
ਅਸੀਂ ਤਾਂ ਇਹ ਗੱਲ ਕਹਿੰਦੇ, ਅੰਦਰ ਦੇਖੋ, ਅੰਦਰ ਜਿਹੜੀ ਗੱਲ ਹੋਈ, ਮੈਂ ਨਾ ਹਾਂ ਅੰਦਰ ਅੰਦਰ ਤੁਹਾਡੇ ਆਪਣੇ ਬੰਦੇ ਬੈਠੇ ਐ, ਮੈਨੂੰ ਬਾਹਰ ਆਉਣਾ ਪਿਆ।
ਸਾਨੂੰ ਕਿੱਧਰ ਦੀ ਬੰਦੇ ਆਖੂ ਕੋਈ।
ਮੈਂ ਤਾਂ ਇਨਸਾਫ ਲਈ ਆਇਆ ਸੀਗਾ, ਮੈਨੂੰ ਆਉਣਾ ਪਿਆ ਬਾਹਰ ਇਸ ਕਰਕੇ ਪਰਿਵਾਰ ਤੁਹਾਡਾ ਇਹ ਗੱਲ ਕਹਿੰਦਾ ਹੈ ਕਿ ਸਾਡਾ ਕੋਈ ਕਿਸੇ ਤਰ੍ਹਾਂ ਦਾ ਲੈਣਾ ਦੇਣਾ ਨਹੀਂ, ਅਸੀਂ ਚਾਹੁੰਦੇ ਹਾਂ ਕਿ ਇੱਥੇ ਹੀ ਨਿਬੇੜ ਦਈਏ, ਸੰਸਕਾਰ ਕਰਨ ਦੀ, ਸੰਸਕਾਰ ਕਰ ਇਹੀ ਚਾਹੁੰਦੇ ਸੀ।
ਨਿਬੇੜ ਹਾਂ ਕਰ ਦਈਏ।
ਉਹ ਕਹਿੰਦੇ ਠੀਕ ਹੈ। ਅਸੀਂ ਕਿਹਾ ਜੀ ਇੱਥੇ ਸੰਸਕਾਰ ਕਰਾਂਗੇ, ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣਾ।
ਨਹੀਂ
ਉਹ ਕਹਿੰਦੇ ਜੀ ਠੀਕ ਹੈ, ਪੋਸਟਮਾਰਟਮ ਨਹੀਂ ਹੋਣ ਦਿਆਂਗੇ, ਅਸੀਂ ਐਸਡੀਐਮ ਸਾਹਿਬ ਨਾਲ ਗੱਲ ਕਰ ਲਈਏ। ਪਰ ਮੈਂ ਜਿਹੜਾ ਕਾਨੂੰਨ ਜਾਣਦਾ ਕਿ ਐਸਡੀਐਮ ਕੋਲ ਕੋਈ ਰਾਈਟ ਨਹੀਂ ਹੁੰਦਾ ਇਹ ਗੱਲ ਕਹਿ ਦਿੰਦਾ ਕਿ ਤੁਸੀਂ ਬਿਨਾਂ ਪੋਸਟਮਾਰਟਮ ਦੇ ਸੰਸਕਾਰ ਕਰ ਲਓ। ਇਹ ਸਿਰਫ ਅੰਦਰ, ਮੇਰੀ ਗੱਲ ਸੁਣੋ ਬਾਈ, ਸਿਰਫ ਇੱਕ ਬੇਵਕੂਫ ਬਣਾਇਆ। ਕਿੰਨਿਆਂ ਨੂੰ ਬੇਵਕੂਫ ਬਣਾਉਂਦੇ ਹੋਣਗੇ ਕਿ ਤੁਸੀਂ ਸੰਸਕਾਰ ਵੀ ਕਰ ਲਿਆ, ਮੁੰਡੇ ਨੂੰ ਕੱਟ ਵੱਢ ਵੀ ਲਿਆ, ਕਾਰਵਾਈ ਨਾ ਹੋਣ ਦਿੱਤੀ।
ਲਾਈਫ ਚਲਾ।
ਤੁਸੀਂ ਯਾਰ ਕਿਹੜੀਆਂ ਰੋਟੀਆਂ ਸੇਕੀ ਜਾਂਦੇ ਅੰਦਰ ਬੈਠੇ?
ਇਹ ਗੱਲ ਸਵੇਰ ਦੀ ਕਰਦੇ ਵੀ
ਪਹਿਲਾਂ ਉਹਨਾਂ ਨੇ ਹੱਕ ਚ ਲਿਆ, ਸਾਰੇ ਨੇ ਸਾਈਨ ਕਰਾ ਲਏ। ਮੈਂ ਹੱਥ ਜੋੜ ਕੇ ਕਹਿੰਦਾ ਰਿਹਾ ਤੁਹਾਡੇ ਪਰਿਵਾਰ ਨੂੰ ਕਿ ਤੁਹਾਡਾ ਬੇਟੇ ਦਾ ਪੋਸਟਮਾਰਟਮ ਹੋਣਾ ਤੈਅ ਹੈ, ਉਹ ਹੋਣਾ ਹੀ ਹੋਣਾ ਹੈ।
ਅੱਜ ਸਿਰਫ ਸਰਪੰਚੀ ਦੀ ਖਾਤਰ ਸਾਡਾ ਸ਼ੇਰ ਢੱਠਾ ਹੈ।
ਬਿਲਕੁਲ।
ਹੂੰ
ਸਰਪੰਚੀ ਦੀ ਖਾਤਰ।
ਇਹਨਾਂ ਨੂੰ ਜੇ ਇੰਨੀ ਜ਼ਰੂਰਤ ਹੈਗੀ ਸੀ ਇਹਨਾਂ 'ਚ, ਤੇ ਫਿਰ ਆ ਕੇ ਪੈਂਦੇ ਕੱਲੇ ਦੇ ਗਾਲ।
ਹਾਂ, ਜਿਹੜੀ ਗੱਲ
ਜਿਹੜਾ ਬੰਦਾ ਐਮਐਲਏ ਜਿਹੜਾ ਬੰਦਾ ਐਮਐਲਏ ਤਿੰਨ ਤਿੰਨ ਦਿਨ ਇੱਕ ਪਿੰਡ ਦੇ ਵਿੱਚ ਗੇੜੇ ਲਾਉਂਦਾ, ਕਿਹੜੀ ਗੱਲੋਂ ਲਾਉਂਦਾ?
ਬਿਲਕੁਲ ਸਹੀ ਗੱਲ।
ਦੱਸੋ। ਇਹ ਇਹਨੇ ਪਿੰਡ ਦਾ ਜਵਾਬ ਦੇ ਦੇਣਾ।
ਨਾਲੇ ਦੂਜੇ ਦਿਨ
ਨਾਲੇ ਆਂਦੇ ਤੁਸੀਂ ਉੱਥੇ ਕਰੋ, ਸਾਨੂੰ ਕੁਝ ਦਿੱਤਾ ਉਥੇ ਜਿਹੜਾ ਅਸੀਂ ਮੰਨ ਲਓ ਬੰਦਾ ਇਕੱਠ ਕਰੀਏ, ਅਸੀਂ ਕੁਰਸੀਆਂ ਲਾਈਏ, ਅਸੀਂ ਮੇਜ਼ ਲਾਈਏ, ਕੋਈ ਸਾਨੂੰ ਕੋਈ ਦ- ਦਿੰਦਾ ਪੰਜਾਹ ਹਜ਼ਾਰ ਰੁਪਈਆ ਪਿੰਡ ਨੂੰ? ਅਸੀਂ ਮੰਨ ਲਓ ਕ- ਕਰਦੇ ਹਾਂ, ਅਸੀਂ ਪੱਲਿਓ ਲਾਗ ਲਾ ਕੇ ਕਿੱਥੋਂ ਕੀਤੀ ਜਾਈਏ?
ਤੁਹਾਡਾ ਕੀ ਲੱਗਦਾ ਸੀ ਜਸ਼ਨ?
ਕੌਣ ਜੀ? ਅਸੀਂ ਇਹ ਮੰਨ ਲਓ ਵੀ ਨਾਲ ਭਾਈਚਾਰੇ ਜੀ।
ਚਾਚੇ ਤਾਇਆ
ਇਹ ਚਾਚੇ ਤਾਇਆ ਜੇ, ਮੈਂ ਉਹਦਾ ਸੱਕੇ ਤਾਏ ਦਾ ਮੁੰਡਾ।
ਤਾਏ ਦਾ ਮੁੰਡਾ। ਕੀ ਰੌਲਾ ਕੀ ਹੈਗਾ ਮੇਨ ਜਸ਼ਨ ਦਾ, ਜਿੱਦਾਂ ਐਮਐਲਏ ਸਾਹਿਬ ਦੀ ਵਿਰੋਧਤਾ ਹੋ ਰਹੀ ਹੈ ਇੱਥੇ?
ਸਾਨੂੰ ਕੋਈ ਨਾ ਕੋਈ- ਅਸੀਂ ਡੀਐਸਪੀ ਤੇ ਵੀ ਦਰਖਾਸਤ ਦਿੱਤੀ ਹੋਈ ਸੀ, ਜਸ਼ਨਪ੍ਰੀਤ ਬਾਵੇ ਨੇ ਆਪ ਦਿੱਤੀ ਹੋਈ ਸੀ ਦਰਖਾਸਤ ਐਸਐਸਪੀ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ, ਭਗਵੰਤ ਮਾਨ ਨੂੰ ਵੀ ਮੇਲ ਉਹਨੇ ਪਾਈ ਹੋਈ ਸੀ, ਦਰਖਾਸਤਾਂ ਦਿੱਤੀਆਂ ਹੋਈਆਂ ਨੇ।
ਗ੍ਰਹਿ ਮੰਤਰਾਲਿਆਂ ਨੂੰ ਸਾਰਿਆਂ ਨੂੰ ਮੇਲਾਂ ਪਾਈਆਂ ਹੋਈਆਂ ਮੁੰਡੇ ਨੇ ਸਾਡੇ ਚਾਚੇ ਦਾ ਬੇਟਾ ਸੀਗਾ ਉਹ, ਉਹਨੇ ਆਪਣੀਆਂ ਅੱਜ ਤੋਂ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਵੀ ਜਿਹੜੇ ਤਿੰਨ ਚਾਰ ਮੁੰਡੇ ਪਿੰਡ ਦੇ ਹੈਗੇ ਆ, ਉਹ ਉਹਦੇ ਕੰਮ ਦੇ ਵਿੱਚ ਡਿੱਕਾ ਪਾ ਰਹੇ ਸੀਗੇ।
ਜੀ।
ਸਾਡੇ ਨਾਲ ਧੱਕਾ ਹੁੰਦਾ ਪਿਆ।
ਤੇ ਪੰਦਰਾਂ ਪਿੰਡਾਂ ਦੇ ਮੁੰਡੇ ਖੜੇ ਨੇ ਜੀ ਇੱਥੇ, ਪੰਦਰਾਂ ਪਿੰਡਾਂ ਦੇ ਲੋਕ ਖੜੇ ਨੇ, ਪੋਸਟਮਾਰਟਮ ਅਸੀਂ ਨਹੀਂ ਹੋਣ ਦੇਣਾ।
ਜਿਹੜਾ ਪਰਿਵਾਰ ਹੈ ਨਾ, ਪਰਿਵਾਰ ਹੋਇਆ ਪਿਆ ਸਹਿਮਤ, ਪਰਿਵਾਰ ਨੂੰ ਵਿਚਾਰੇ ਭੋਲਾ ਭਾਲਾ ਹੈ ਤੇ ਉਹਨੂੰ ਗੱਲਾਂ
ਅਸੀਂ ਪਰਿਵਾਰ ਹੀ ਆ ਜੀ, ਅਸੀਂ ਅਸੀਂ ਚਾਚੇ ਦੇ ਬੇਟੇ ਹੀ ਖੜੇ ਆ।
ਅਸੀਂ ਨਹੀਂ ਕਰਾਏ।
ਕਿਹਨਾਂ ਨੇ ਸਾਈਨ ਕਰਾਏ ਆ?
ਉਹ ਕਹਿੰਦੇ ਅਸੀਂ ਕਿਤੇ ਨਹੀਂ ਆ।
ਮੈਂ ਕਹਾਂ ਯਾਰ, ਮੈਂ ਸਾਰੇ ਸਾਈਨ ਕੀਤੇ ਉਹਨਾਂ ਨੇ। ਮੈਂ ਕਹਾਂ ਕੀ ਗੱਲ ਕਰਦੇ?
ਕਹਿ ਰਹੇ ਨੇ ਨਾ।
ਤੁਸੀਂ ਕਰਾਉਣਾ ਹੈ, ਆਪਾਂ ਕਰਾਉਣਾ ਹੈ।
ਤੁਹਾਨੂੰ ਤੁਹਾਨੂੰ ਜਿੰਨਾ ਮਰਜ਼ੀ ਕਹਿਣ, ਜੇ ਅੰਦਰ ਸਾਈਨ ਕਰਾਏ, ਅਸੀਂ ਕਹਿੰਦੇ ਸਾਹਮਣੇ ਹੋਏ, ਉਹਦੇ ਚ ਕੀ ਹੈ?
ਓਏ ਇਹਦਾ
ਨਹੀਂ ਕਰ ਸਕਦੇ। ਜਿਹੜੀ ਹੈ ਪਰਿਵਾਰ ਨੂੰ ਜਿਹੜੇ ਭੋਲੇ ਭਾਲੇ ਲੋਕ ਨੇ ਮਨਾ ਕੇ ਕਹਿੰਦੇ ਕੋਈ ਨਹੀਂ, ਤੁਸੀਂ ਸੰਸਕਾਰ ਕਰੋ, ਆਪਾਂ ਕੋਈ ਕਾਰਵਾਈ ਨਹੀਂ ਕਰਨੀ, ਨਾ ਹੀ ਕਰਨ ਦੇਣੀ ਹੈ। ਕਿਉਂ ਨਹੀਂ ਕਰਨ ਦੇਣੀ? ਉਹ ਸਾਰਾ ਪਰਿਵਾਰ ਵੀ ਹੋ ਜਾ ਵਿਚਾਰਾ ਭੋਲਾ ਭਾਲਾ, ਉਹ ਕਹਿੰਦੇ ਠੀਕ ਹੈ, ਅਸੀਂ ਕਿੱਥੇ ਧੱਕੇ ਖਾਵਾਂਗੇ, ਆਵਾਂਗੇ ਜਾਵਾਂਗੇ ਕਚਹਿਰੀਆਂ 'ਚ, ਥਾਣਿਆਂ 'ਚ, ਹਨਾ। ਚਲੋ ਗੱਲ ਜਾਇਜ਼ ਵੀ ਸੀ। ਉਸ ਤੋਂ ਬਾਅਦ ਜਿਹੜੀ ਪਰਿਵਾਰ ਦੀ ਜੋ ਟਿੱਪਣੀ ਹੈ, ਜੇ ਪਰਿਵਾਰ ਚਾਹੁੰਦਾ ਤੇ ਅਸੀਂ ਤਾਂ ਵੀ ਨਾਲ ਆ, ਜੇ ਇਨਸਾਫ ਵਾਸਤੇ ਚਾਹੁੰਦਾ, ਜੇ ਚਾਹੁੰਦਾ ਸੀ ਉਵੇਂ ਹੀ ਨਿਬੇੜਨਾ ਹੈ ਤਾਂ ਵੀ ਨਾਲ, ਅਸੀਂ ਤਾਂ ਪਰਿਵਾਰ ਦੇ ਨਾਲ ਹੀ ਸਹਿਮਤ ਹਾਂ। ਪਰ ਪਰਿਵਾਰ ਨੂੰ ਭਰੋਸਾ ਕੀ ਦਿੱਤਾ ਗਿਆ ਵੀ ਤੁਸੀਂ ਸੰਸਕਾਰ ਕਰੋ, ਅਸੀਂ ਇਹਨਾਂ ਦਾ ਪੋਸਟਮਾਰਟਮ ਨਹੀਂ ਕਰਦੇ ਜੇ ਤੁਸੀਂ ਕਾਰਵਾਈ ਨਹੀਂ ਕਰਾਉਂਦੇ। ਦੇਖੋ ਗੱਲ ਨੰਬਰ ਇੱਕ, ਜੇ ਪੋਸਟਮਾਰਟਮ ਕਰਾਂਗੇ, ਪੋਸਟਮਾਰਟਮ ਤਾਂ ਅਸੀਂ ਕਾਰਵਾਈ ਠੋਕ ਕੇ ਕਰਾਂਗੇ, ਬੰਦਿਆਂ ਨੂੰ ਚੱਕ ਕੇ ਅੰਦਰ ਵੀ ਦਿਆਂਗੇ। ਹੁਣ ਗੱਲ ਇੱਥੇ ਇਹ ਆ ਗਈ, ਉਹ ਭੋਲੇ ਭਾਲਾ ਪਰਿਵਾਰ, ਮੈਂ ਕਹਿੰਦਾ ਰਿਹਾ, ਮੈਂ ਕਿਹਾ ਵੀਰ ਜੀ ਆਹ ਹੱਥ ਜੁੜੇ ਤੁਹਾਡੇ, ਪੋਸਟਮਾਰਟਮ ਹੋਣਾ ਵੀਰ ਦਾ, ਪੋਸਟਮਾਰਟਮ ਹੋਏਗਾ, ਇੱਕ ਵਾਰ ਤਾਂ ਮਰ ਗਿਆ, ਦੁਬਾਰਾ ਫਿਰ ਮਰਨ ਨੂੰ ਜਾ ਰਿਹਾ, ਪੋਸਟਮਾਰਟਮ ਹੋਏਗਾ, ਸਰੀਰ ਦਾ ਕੱਟ ਵੱਟ ਫਿਰ ਹੋਣਾ ਹੈ, ਤੇ ਕਾਰਵਾਈ ਪਹਿਲਾਂ ਹੀ ਹੱਥ ਵੱਢ ਲਈ ਉਹਨਾਂ ਨੇ ਲਿਖਾ ਲਿਆ ਹੈ ਕਿ ਤੁਸੀਂ ਸੰਸਕਾਰ ਕਰੋ, ਜੇ ਸਾਨੂੰ ਅਪਰੂਵਲ ਐਸਡੀਐਮ ਦੀ ਮਿਲ ਗਈ ਠੀਕ ਹੈ, ਨਹੀਂ ਮਿਲਦੀ ਤਾਂ ਅਸੀਂ ਜਿਹੜਾ ਹੈ ਪੋਸਟਮਾਰਟਮ ਕਰਾਵਾਂਗੇ। ਕਿ ਮੈਂ ਕਹਿੰਦਾ ਐਸਡੀਐਮ ਦੇ ਕੋਲ ਕੋਈ ਅਧਿਕਾਰ ਹੀ ਨਹੀਂ ਹੈ, ਹਾਈ ਕੋਰਟ ਦੇ ਸਾਫ਼ ਆਰਡਰ ਨੇ ਕਿ ਜਦੋਂ ਤੱਕ ਪੋਸਟਮਾਰਟਮ ਨਹੀਂ ਹੁੰਦਾ ਤੁਸੀਂ ਸੰਸਕਾਰ ਨਹੀਂ ਕਰ ਸਕਦੇ ਐਸੇ ਕੇਸ ਦੇ ਵਿੱਚ। ਹੁਣ ਤੁਹਾਡੇ ਨਾਲ ਤਾਂ ਉਹ ਵਾਕਿਆ ਹੋ ਗਿਆ ਕਿ ਕਰਨਾ ਵੀ ਕੱਖ ਨਹੀਂ, ਪੋਸਟਮਾਰਟਮ ਹੀ ਕਰਾਉਣਾ, ਦੁਬਾਰਾ ਫਿਰ ਮਾਰਨਾ। ਹੁਣ ਤੁਸੀਂ ਸਾਰੇ ਇੱਥੇ ਪਰਿਵਾਰ ਖੜੇ ਹੋ, ਦੇਖੋ ਮੈਂ ਤਾਂ ਜੋ ਹੱਥ ਜੋੜ ਕੇ ਤੁਹਾਨੂੰ ਇਹੀ ਬੇਨਤੀ ਕਰਦਾ, ਜਿੱਦਾਂ ਤੁਸੀਂ ਚਾਹੋਗੇ ਮੈਂ ਹਰ ਹਾਲ ਦੇ ਵਿੱਚ ਤੁਹਾਡੇ ਨਾਲ ਖੜਿਆ। ਕਰਨੀ ਹੈ ਨਹੀਂ ਕਰਨੀ, ਉਹ ਪਰਿਵਾਰ ਨੇ ਜੋ ਫੈਸਲਾ ਲਿਆ ਉਹ ਸਿਰ ਮੱਥੇ ਹੈ, ਜੋ ਪਰਿਵਾਰ ਚਾਹੇਗਾ ਮੈਂ ਪਰਿਵਾਰ ਦੇ ਨਾਲ ਹਿੱਕ ਤਾਣ ਕੇ ਖੜਿਆ, ਜਿੱਥੇ ਕਹੋਗੇ ਸਿਰ ਲਵਾ ਦਿਆਂਗਾ, ਝੁਕਾਂਗਾ ਨਹੀਂ।
ਤੁਸੀਂ ਕਹਿ ਰਹੇ ਸੀ WhatsApp ਕਾਲ ਆਈ ਹੈ, ਮੋਬਾਈਲ ਚੈੱਕ ਕੀਤਾ ਗਿਆ WhatsApp ਕਾਲ ਕਿਹਦੀ ਹੈ ਜੇ ਆਪਾਂ ਮੀਡੀਆ ਸਾਹਮਣੇ
ਬ੍ਰਦਰ ਨੇ ਮੋਬਾਈਲ ਚੈੱਕ ਕੀਤਾ ਕੀਤਾ ਸੀ ਤੁਸੀਂ? ਉਹਦੀ ਛੇ ਵਜੇ ਕਹਿੰਦੇ ਛੇ ਸੱਤ ਵਜੇ ਵਿੱਚ ਕੋਈ ਕਾਲ ਆਈ ਆ।
ਨਹੀਂ ਨਹੀਂ, ਆਈ ਸੀ ਢਾਈ ਤੋਂ ਤਿੰਨ ਵਜੇ।
ਢਾਈ ਤਿੰਨ ਵਜੇ ਦੇ ਵਿੱਚ ਜਦੋਂ ਪਿੰਡ ਦੇ ਵਿੱਚ ਸੀਗੇ ਉਹ?
ਹਾਂ, ਲਾਡੀ ਦੀ।
ਪੀਏ ਜਿਹੜੇ ਲਾਡੀ।
ਲਾਡੀ ਕੌਣ ਹੈ?
ਦੱਸੋ ਜੀ।
ਪੀਏ ਹੀ ਇਹਦਾ।
ਇਹਨਾਂ ਦਾ ਪੀਏ ਆ ਜੀ ਨਹੀਂ,
ਉਹਦੀ ਇੱਕ ਸੈਕਟਰੀ ਦੀ ਏ।
ਨਹੀਂ ਨਹੀਂ, ਨਹੀਂ ਨਹੀਂ, ਉਹਦੀ ਏ, ਲਾਡੀ ਦੀ।
ਇਹ ਵੀ ਉਹਨੂੰ ਪੁੱਛ
ਇਹਨਾਂ ਦਾ ਪੀਏ ਜਿਹੜਾ ਨਾ ਲਾਡੀ, ਉਹਨਾਂ ਦੀ।
ਉਹ ਯਾਰ ਇਹਨਾਂ ਨੂੰ ਪਤਾ
ਆਈ ਸੀਗੀ, ਦੋ ਮਿੰਟ ਗੱਲ ਹੋਈ ਆ, ਪਿੰਡ ਵਿੱਚ ਆਇਆ ਵੀ ਨਹੀਂ ਦੱਸਿਆ ਉਹਨਾਂ ਨੇ। ਬਾਅਦ ਚੋਂ ਇਹਨੂੰ ਆਂਦੇ ਵੀ ਪਿੰਡ ਵਿੱਚ ਅਸੀਂ ਆ ਗਏ ਆ, ਅੱਗੇ ਹੈਗਾ ਨਹੀਂਗਾ, ਤੂੰ ਕਿੱਥੇ ਗਿਆ ਹੈ?
ਅਸੀਂ ਆਏ ਆ, ਤੂੰ ਆ ਕਿੱਥੇ ਆ?
ਤੇ ਅੱਗੋਂ ਜਸ਼ਨ ਨੇ ਕਿਹਾ ਵੀ ਮੈਂ ਗਿਆ ਆ ਬਾਬਾ ਬੁੱਢਾ ਸਾਹਿਬ ਅੰਮ੍ਰਿਤਸਰ, ਮੈਨੂੰ ਉੱਥੇ ਕੰਮ ਸੀਗਾ ਤੇ ਮੇਰੇ ਤੋਂ ਨਹੀਂ ਅੱਜ ਆ ਹੋਣਾ।
ਬਾਬੇ ਬੁੱਢੇ ਸਾਹਿਬ।
ਪਰ ਉਹਨਾਂ ਨੇ ਅੱਗੋਂ ਪਤਾ ਨਹੀਂ ਇਹਨਾਂ ਨੂੰ ਕੀ ਸ਼ਬਦ ਕਹੇ ਤੇ ਉਸ ਤੋਂ ਬਾਅਦ ਇਹਨਾਂ ਫੋਨ ਕੱਟਤਾ ਸੀਗਾ ਤੇ ਫਿਰ ਇਹ ਉਦੋਂ ਘਰੇ ਆ ਗਿਆ ਤੇ ਫਿਰ ਕੋਈ ਉਸ ਤੋਂ ਬਾਅਦ ਇਹਨਾਂ ਦੀ ਗੱਲ ਨਹੀਂ ਹੋਈ ਆਪਸ
ਪਿੰਡ ਕੱਲ ਕੌਣ ਆਇਆ ਸੀ ਤੁਹਾਡੇ?
ਤੇ ਸਰਾਰੀ ਸਾਹਿਬ, ਹਾਂਜੀ।
ਮੈਂ ਇਹ ਕਹਿਣਾ, ਇਲੀਗਲ ਕੰਮ ਆਪਣੇ ਤੋਂ ਕਰਵਾਉਣਾ ਉਹਨਾਂ ਨੇ, ਸੰਸਕਾਰ ਹੋ ਹੀ ਨਹੀਂ ਸਕਦਾ।
ਹੋ ਹੀ ਨਹੀਂ ਸਕਦਾ।
ਇਹਨਾਂ ਦਾ ਰਿਸ਼ਤੇਦਾਰ ਵੀ ਹੈ।
ਸਟੈਂਡ ਲਓ ਨਾ ਆਪਦੇ ਪਹਿਲਾਂ ਕਰੋ।
ਜ਼ਿਆਦਾ ਕਾਰਵਾਈ
ਅਸੀਂ ਜਦੋਂ ਸਾਰੇ ਇਕੱਠੇ ਹੋ ਕੇ, ਉਹ ਕਹਿੰਦੇ ਜੀ ਅਸੀਂ ਆਪ
ਚਲੋ ਅਸੀਂ ਫਿਰ ਕਾਰਵਾਈ ਕਰਾਵਾਂਗੇ।
ਪਰਿਵਾਰ ਦਾ ਫੈਸਲਾ ਜੋ ਹੈ ਜੀ ਸਾਡੇ
ਚਲੋ ਅਸੀਂ ਆਪਣੇ ਪਰਿਵਾਰ ਨਾਲ, ਅਸੀਂ ਚਾਚੇ ਆਪਣੇ ਨਾਲ ਰਲ ਕੇ ਗੱਲ ਕਰਕੇ ਅਸੀਂ ਕਾਰਵਾਈ ਕਰਾਵਾਂਗੇ। ਜੇ ਸਾਨੂੰ ਪੋਸਟਮਾਰਟਮ ਕਰਾਉਣਾ ਪਿਆ ਤੇ ਅਸੀਂ ਕਾਰਵਾਈ ਕਰਾਵਾਂਗੇ ਤਿੰਨ ਚਾਰ ਬੰਦਿਆਂ ਦੀ।
ਸਹੀ ਗੱਲ।
ਅਸੀਂ ਆਪਣਾ ਮੁੰਡਾ ਭੰਗ ਦੇ ਬਣੇ ਨਹੀਂ ਜਾਣ ਦੇਣਾ। ਤੇਈ ਸਾਲ ਦਾ ਮੁੰਡਾ ਸੀਗਾ ਸਾਡਾ। ਹੈਲੋ, ਜਵਾਨ ਮੁੰਡਾ ਗਿਆ ਸੀ, ਉਹ ਇਦਾਂ ਨਹੀਂ ਜਾਣ ਦੇਣਾ।
ਦੇਖੋ ਕਿੰਨੀਆਂ ਜਾਨਾਂ ਜਾਣਗੀਆਂ, ਕਿੰਨੇ ਲੋਕਾਂ ਨੂੰ ਹਰਾਸਮੈਂਟ ਕਰਕੇ ਕਿੰਨੇ ਲੋਕ ਫਾਇਰ ਲੈਣਗੇ, ਗੋਲੀ ਮਾਰਨਗੇ, ਤੇ ਕੱਲ ਨੂੰ ਕੀ ਇਦਾਂ ਕਮਰੇ 'ਚ ਬੰਦ ਆਪਾਂ ਚਾਰ ਪੰਜ ਬੰਦੇ ਬਹਿ ਕੇ ਪਰਿਵਾਰ ਨੂੰ, ਭੋਲੇ ਭਾਲੇ ਪਰਿਵਾਰ ਨੂੰ ਆਪਣੀ ਗੱਲਾਂ 'ਚ ਲਿਆ ਕੇ
ਗੁੰਮਰਾਹ ਹੀ ਕੀਤੀ ਜਾਂਦੇ ਨੇ। ਸਵੇਰ ਦੇ ਆਏ ਭੈਣ ਚੋ ਕਦੇ ਇਸ ਕਮਰੇ ਵੜ
ਚੁਣਵੇਂ ਚੁਣਵੇਂ ਬੰਦੇ ਵਿੱਚੋਂ ਚੁੱਕ ਲਏ ਜਿਨ੍ਹਾਂ ਨੂੰ ਧਮਕੀਆਂ ਦੇਣੀਆਂ। ਮੈਨੂੰ ਦਿਨ ਰਾਤ ਮੇਰੀ ਮੋਟਰ ਨਾਲ ਹੀ ਪੰਪ ਦੇ, ਮੈਨੂੰ ਕਿਹਾ ਕਰਨ ਮੈਂ ਉੱਥੇ ਹੀ ਹੁੰਨਾ ਤੇ ਤੇਰੀਆਂ ਲੱਤਾਂ ਵੇਖੀ ਭੰਦਾ। ਦਵਿੰਦਰ ਨਾਂ ਦਾ ਬੰਦਾ ਮੈਨੂੰ ਧਮਕੀਆਂ ਦਿੰਦਾ ਰਿਹਾ।
ਅੱਜ ਭੰਨ ਕੇ ਚੱਲਨੇ ਆਪਾਂ ਵੀ।
ਹਾਂ, ਨਹੀਂ ਦਵਿੰਦਰ ਹਟਣਾ।
ਅਸੀਂ ਪਿੱਛੇ ਨਹੀਂ
ਜੇ ਕਾਰਵਾਈ ਦਵਿੰਦਰ ਮੈਨੂੰ ਕਾਲ ਰੋਜ਼ ਕਰਦਾ ਹੁੰਦਾ ਸੀਗਾ, ਤੜਕੇ ਉੱਠਣਾ ਫੋਨ ਆ ਜਾਣਾ ਉਹਦਾ, ਅੱਜ ਚੱਲ ਮੋਟਰ ਤੇ, ਫਿਰ ਅਸੀਂ ਵੀ ਉੱਥੇ ਆ, ਫਲਾਨਾ ਕਰ ਦਾਂਗੇ ਢਿਮਕੜਾ। ਫਿਰ ਮੈਂ ਜਸ਼ਨ ਨਾਲ ਕੀਤੀ ਗੱਲ, ਜਸ਼ਨ ਨੇ ਫਿਰ ਜਾ ਕੇ ਮੇਰਾ ਮਸਲਾ ਸੁਲਝਾਇਆ ਸੀ।
ਯਾਰ ਬਹੁਤ ਲੱਖ ਬੰਦਾ ਸੀਗਾ, ਮੈਂ ਨਾ ਯਾਰਾਂ ਦੀ
ਹੀਰਾ ਗਵਾ ਲਿਆ ਯਾਰ, ਅਸੀਂ ਹੀਰਾ ਗਵਾ ਲਿਆ ਪਿੰਡ ਦਾ।
ਚਲੋ ਤੁਸੀਂ ਜਾਓ ਨਾ ਜੀ, ਅਸੀਂ ਪੰਦਰਾਂ ਪਿੰਡਾਂ ਦੇ ਮੁੰਡੇ ਖੜੇ ਨੇ ਜੀ ਇੱਥੇ, ਪੰਦਰਾਂ ਪਿੰਡਾਂ ਦੇ ਲੋਕ ਖੜੇ ਨੇ, ਪੋਸਟਮਾਰਟਮ ਅਸੀਂ ਨਹੀਂ ਹੋਣ ਦੇਣਾ।
ਜਿਹੜਾ ਪਰਿਵਾਰ ਹੈ ਨਾ ਜੀ, ਪਰਿਵਾਰ ਹੋਇਆ ਪਿਆ ਸਹਿਮਤ, ਪਰਿਵਾਰ ਨੂੰ ਵਿਚਾਰੇ ਭੋਲਾ ਭਾਲਾ ਹੈ ਤੇ ਉਹਨੂੰ ਗੱਲਾਂ
ਅਸੀਂ ਪਰਿਵਾਰ ਹੀ ਆ ਜੀ, ਅਸੀਂ ਅਸੀਂ ਚਾਚੇ ਦੇ ਬੇਟੇ ਹੀ ਖੜੇ ਆ।
ਅਸੀਂ ਨਹੀਂ ਕਰਾਏ।
ਕਿਹਨਾਂ ਨੇ ਸਾਈਨ ਕਰਾਏ ਆ?
ਉਹ ਕਹਿੰਦੇ ਅਸੀਂ ਕੀਤੇ ਨਹੀਂ ਆ।
ਮੈਂ ਕਹਾਂ ਯਾਰ, ਮੈਂ ਸਾਰੇ ਸਾਈਨ ਕੀਤੇ ਉਹਨਾਂ ਨੇ। ਮੈਂ ਕਹਾਂ
ਸਾਨੂੰ ਕਹਿ ਰਹੇ ਨੇ ਨਾ।
ਤੁਸੀਂ ਕਰਾਉਣਾ ਹੈ, ਆਪਾਂ ਕਰਾਉਣਾ ਹੈ।
ਤੁਹਾਨੂੰ ਜਿੰਨਾ ਮਰਜ਼ੀ ਕਹਿਣ, ਜੇ ਅੰਦਰ ਸਾਈਨ ਕਰਾਏ, ਅਸੀਂ ਕਹਿੰਦੇ ਸਾਹਮਣੇ ਹੋਏ, ਉਹਦੇ ਚ ਕੀ ਹੈ?
ਓਏ ਇਹਦਾ
ਨਹੀਂ ਕਰ ਸਕਦੇ।
ਤੁਸੀਂ ਕਹਿ ਰਹੇ ਸੀ WhatsApp ਕਾਲ ਆਈ ਹੈ, ਮੋਬਾਈਲ ਚੈੱਕ ਕੀਤਾ ਗਿਆ? WhatsApp ਕਾਲ ਕਿਹਦੀ ਹੈ ਜਾਂ ਆਪਾਂ ਮੀਡੀਆ ਸਾਹਮਣੇ ਕਰ
ਬ੍ਰਦਰ ਨੇ ਮੋਬਾਈਲ ਚੈੱਕ ਕੀਤਾ ਕੀਤਾ ਸੀ ਤੁਸੀਂ? ਉਹਦੀ ਛੇ ਵਜੇ ਕਹਿੰਦੇ ਛੇ ਸੱਤ ਵਜੇ ਵਿੱਚ ਕੋਈ ਕਾਲ ਆਈ ਆ।
ਨਹੀਂ ਨਹੀਂ, ਆਈ ਸੀ ਢਾਈ ਤੋਂ ਤਿੰਨ ਵਜੇ।
ਢਾਈ ਤਿੰਨ ਵਜੇ ਦੇ ਵਿੱਚ ਜਦੋਂ ਪਿੰਡ ਦੇ ਵਿੱਚ ਸੀਗੇ ਉਹ?
ਹਾਂ, ਲਾਡੀ ਦੀ।
ਪੀਏ ਜਿਹੜੇ ਲਾਡੀ।
ਲਾਡੀ ਕੌਣ ਹੈ?
ਦੱਸੋ ਜੀ।
ਪੀਏ ਹੀ ਇਹਦਾ।
ਇਹਨਾਂ ਦਾ ਪੀਏ ਆ ਜੀ
ਨਹੀਂ, ਉਹਦੀ ਇੱਕ ਸੈਕਟਰੀ ਦੀ ਏ।
ਨਹੀਂ ਨਹੀਂ, ਨਹੀਂ ਨਹੀਂ, ਉਹਦੀ ਏ, ਲਾਡੀ ਦੀ।
ਇਹ ਵੀ ਉਹਨੂੰ ਪੁੱਛ
ਇਹਨਾਂ ਦਾ ਪੀਏ ਜਿਹੜਾ ਨਾ ਲਾਡੀ, ਉਹਨਾਂ ਦੀ
ਉਹ ਯਾਰ ਇਹਨਾਂ ਨੂੰ ਪਤਾ ਸਾਰੇ ਕਿ ਇਹਨਾਂ ਨੂੰ ਪੀਏ ਤੇ ਪਤਾ ਹੀ ਨਹੀਂ ਗਿਆ। ਉਹ ਆਪਣੇ ਮੂੰਹੋਂ ਕਹਾਉਣਾ ਬਸ, ਗੱਲ ਤਾਂ
ਉਹਨਾਂ ਦੀ ਕਾਲ ਆਈ ਸੀਗੀ, ਦੋ ਮਿੰਟ ਗੱਲ ਹੋਈ ਆ, ਪਿੰਡ ਵਿੱਚ ਆਇਆ ਵੀ ਨਹੀਂ ਦੱਸਿਆ ਉਹਨਾਂ ਨੇ। ਬਾਅਦ ਚੋਂ ਇਹਨੂੰ ਆਂਦੇ ਵੀ ਪਿੰਡ ਵਿੱਚ ਅਸੀਂ ਆ ਗਏ ਆ, ਅੱਗੇ ਹੈਗਾ ਨਹੀਂਗਾ, ਤੂੰ ਕਿੱਥੇ ਗਿਆ?
ਅਸੀਂ ਆਏ ਆ, ਤੂੰ ਕਿੱਥੇ ਆ?
ਤੇ ਅੱਗੋਂ ਜਸ਼ਨ ਨੇ ਕਿਹਾ ਵੀ ਮੈਂ ਗਿਆ ਆ ਬਾਬਾ ਬੁੱਢਾ ਸਾਹਿਬ ਅੰਮ੍ਰਿਤਸਰ, ਮੈਨੂੰ ਉੱਥੇ ਕੰਮ ਸੀਗਾ ਤੇ ਮੇਰੇ ਤੋਂ ਨਹੀਂ ਅੱਜ ਆ ਹੋਣਾ।
ਬਾਬੇ ਬੁੱਢੇ ਸਾਹਿਬ।
ਪਰ ਉਹਨਾਂ ਨੇ ਅੱਗੋਂ ਪਤਾ ਨਹੀਂ ਇਹਨਾਂ ਨੂੰ ਕੀ ਸ਼ਬਦ ਕਹੇ ਤੇ ਉਸ ਤੋਂ ਬਾਅਦ ਇਹਨਾਂ ਫੋਨ ਕੱਟਤਾ ਸੀਗਾ ਤੇ ਫਿਰ ਇਹ ਉਦੋਂ ਘਰੇ ਆ ਗਿਆ ਤੇ ਫਿਰ ਕੋਈ ਉਸ ਤੋਂ ਬਾਅਦ ਇਹਨਾਂ ਦੀ ਗੱਲ ਨਹੀਂ ਹੋਈ ਆਪਸ।
ਪਿੰਡ ਕੱਲ ਕੌਣ ਆਇਆ ਸੀ ਤੁਹਾਡੇ?
ਤੇ ਸਰਾਰੀ ਸਾਹਿਬ, ਹਾਂਜੀ।
ਹੈਗੀ ਹੈ ਜੀ, ਕੀ ਕੋਈ ਕਾਰਵਾਈ ਹੁਣ ਤੱਕ ਹੋਈ?
ਦੇਖੋ, ਅੱਜ ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ ਸਰਪੰਚ ਪਿੰਡ ਤਿਰੜਾ ਦੀ ਜਿਹੜੀ ਹੈਗੀ ਰਾਤ ਡੈਥ ਹੋ ਗਈ ਹੈ। ਤੇ ਜਦੋਂ ਅਸੀਂ ਮੌਕੇ ਤੇ ਆਏ ਆ, ਮੇਰੇ ਨਾਲ ਐਸਐਚਓ, ਅਸੀਂ ਪਿੰਡ ਪਹੁੰਚੇ ਆ। ਤਰਸੇਮ ਲਾਲ ਜਿਹੜੇ ਉਹਦੇ ਫਾਦਰ ਨੇ, ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਰਾਤ ਉਹ ਰੋਟੀ ਅਸੀਂ ਇਕੱਠੇ ਖਾਧੀ ਹੈ। ਇਕੱਠੇ ਖਾਣ ਤੋਂ ਬਾਅਦ ਜਦੋਂ ਉਹ ਬਾਥਰੂਮ ਜਾ ਕੇ ਆਇਆ, ਉਹਦੇ ਹ- ਹੱਥ ਦੇ ਵਿੱਚ ਜਿਹੜਾ ਹੈਗਾ ਪਿਸਟਲ ਸੀ, ਇਹਦਾ ਲਾਇਸੈਂਸੀ ਪਿਸਟਲ ਸੀ। ਲਾਇਸੈਂਸੀ ਪਿਸਟਲ ਨਾਲ ਹੀ ਬਾਏ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ।
ਆਤਮ ਹੱਤਿਆ ਕੀ ਕਾਰਨ ਦੱਸਿਆ?
ਆਤਮ ਹੱਤਿਆ ਉਹਨਾਂ ਨੇ ਕਿਹਾ ਵੀ ਇਸ ਬਾਰੇ ਸਾਨੂੰ ਕਿਸੇ ਤੇ ਕੋਈ ਉਹ ਨਹੀਂ ਹੈ, ਕਿਉਂ ਹੋਈ ਹੈ ਇਸ ਬਾਰੇ ਉਹੀ ਜਾਣਦਾ ਹੈ। ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦੇ, ਨਾ ਅਸੀਂ ਕਿਸੇ ਦੇ ਖਿਲਾਫ ਪੋਸਟਮਾਰਟਮ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ। ਇਸ ਸੰਬੰਧੀ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ। ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਦੇ ਹੁਕਮ ਅਕੋਰਡਿੰਗ ਜਿਹੜੀ ਡੈੱਡ ਬੋਡੀ ਹੈਗੀ ਹੈ ਵਾਰਸਾਂ ਦੇ ਹਵਾਲੇ ਕਰਤੀ ਹੈ। ਸਾਡੇ ਵੱਲੋਂ ਜਿਹੜੀ ਇੱਕ ਸੌ ਚੁਹੱਤਰ ਦੀ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ।
ਇਲਾਕੇ ਵਿੱਚ ਚਰਚਾ ਫੈਲੀ ਹੋਈ ਹੈ ਕਿ ਕਿਸੇ ਵੱਲੋਂ ਟੌਰਚਰ ਕੀਤਾ ਜਾ ਰਿਹਾ ਸੀ।
ਉਹ ਉਹ ਦੇਖੋ, ਜਿੰਨੇ ਮੂੰਹ ਦੀਆਂ ਗੱਲਾਂ ਨੇ, ਉਹ ਅਸੀਂ ਉਹਨਾਂ ਸਾਨੂੰ ਉਹਨਾਂ ਨਾਲ ਨਹੀਂ ਹੈਗਾ, ਸਾਨੂੰ ਤਾਂ ਪਰਿਵਾਰ ਦੇ ਨਾਲ ਹੈ। ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ, ਅਸੀਂ ਉਸ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕੀਤੀ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
ਇੱਕ ਸੌ ਚੁਹੱਤਰ ਦੀ ਕਾਰਵਾਈ ਆਲਰੇਡੀ ਦੱਸਿਆ ਮੈਂ।